ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਇੱਕ ਵਧੀਆ ਕੰਮ ਦੀ ਚੀਜ਼ ਬਣਾਉਣੀ ਸਿਖਾਉਂਦੇ ਹਾਂ ਜੀ, ਜਿਹੜੀ ਕਿ ਆਪਣੇ ਹਰ ਇੱਕ ਭੈਣ ਦੇ ਕੰਮ ਆਊਗੀ। ਦੇਖੋ, ਛੋਟਾ ਜਿਹਾ ਆਪਾਂ ਨੂੰ ਕੱਪੜਾ ਚਾਹੀਦਾ ਇਹਦੇ ਵਿੱਚ, ਜਦ ਕਿ ਜਿਹੜਾ ਆਪਾਂ ਕੱਪੜਾ ਲੈਤਾ, ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ ਜੀ। ਦੇਖੋ, 8 ਇੰਚ ਇਹਦੀ ਚੌੜਾਈ ਹੈ ਤੇ 14 ਇੰਚ ਇਹਦੀ ਲੰਬਾਈ ਹੈ। ਜਿੰਨਾ ਵੀ ਆਪਾਂ ਕੱਪੜਾ ਲੈਣਾ, 14 ਇੰਚ ਜਿਵੇਂ ਲੈਤਾ, ਉਹਦਾ ਅੱਧ ਲੈਣਾ ਆਪਾਂ ਚੌੜਾਈ ਤੇ 1 ਇੰਚ ਆਪਾਂ ਐਕਸਟਰਾ ਵੱਖਰਾ ਲੈਤਾ ਹੈਗਾ। ਉਸ ਤੋਂ ਬਾਅਦ ਦੇਖੋ ਜੀ, ਉਹ ਕੱਪੜੇ ਨੂੰ ਆਪਾਂ ਉਹਦੇ ਵਿੱਚ ਇੱਕ ਪਾਈ ਹੈ ਜੀ ਸ਼ੀਟ, ਬੋਰੀ ਵਾਲੀ ਸ਼ੀਟ ਪਾ ਲਓ, ਸਪੰਜ ਵਾਲੀ ਸ਼ੀਟ ਪਾ ਲਓ, ਤੇ ਉੱਪਰ ਨੀਚੇ ਕੱਪੜੇ ਲਾ ਕੇ ਆਪਾਂ ਉਹਦੇ ਸੈਂਟਰ ਦੇ ਵਿੱਚ ਇੱਕ ਦੋ ਸੀਨਾਂ ਲਗਾਤੀਆਂ ਤਾਂ ਜੋ ਉਹ ਵਧੀਆ ਇੱਕ ਬਣ ਕੇ ਤਿਆਰ ਹੋ ਜੇ। ਉਸ ਤੋਂ ਬਾਅਦ ਉਹਦਾ ਸੈਂਟਰ ਕੱਢਿਆ। ਸੈਂਟਰ ਕੱਢਣ ਤੋਂ ਬਾਅਦ ਦੇਖੋ ਜੀ, ਜਿਵੇਂ ਲੰਬੇ ਲੋਟ ਫੋਲਡ ਕੀਤਾ, ਉਹਦਾ ਵੀ ਆਪਾਂ ਸੈਂਟਰ ਲੈ ਲਿਆ। ਸੈਂਟਰ ਲੈਣ ਤੋਂ ਬਾਅਦ ਦੇਖੋ, ਜਿਵੇਂ ਇਹ 14 ਇੰਚ ਇਹਦੀ ਲੰਬਾਈ ਸੀਗੀ ਤੇ ਉਸ ਤੋਂ ਬਾਅਦ 5-5 ਇੰਚ ਆਪਾਂ ਸਾਈਡਾਂ ਤੇ ਛੱਡਤਾ। ਜਿੰਨਾ ਵੀ ਵਿਚਾਲੇ ਆ ਗਿਆ ਜੀ 4, 4.5, ਉਹ ਆਪਾਂ ਲਵਾਂਗੇ ਜੀ ਵੱਖਰਾ। ਆਪਾਂ ਨਿਸ਼ਾਨ ਲਾ ਲਏ, ਦੇਖੋ ਜੀ, 5-5 ਇੰਚ ਤੇ ਵੀ ਲਾ ਲਏ, ਦੋਨੇ ਸਾਈਡਾਂ ਤੇ ਵਿਚਾਲੜ ਵੀ ਲਾ ਲਿਆ, ਜਿਹੜਾ ਆਪਾਂ 4, 4.5 ਦਾ ਛੱਡਿਆ ਤੇ ਉਦੋਂ ਸਾਈਡ ਤੇ ਵੀ 5 ਇੰਚ ਦਾ ਲਾ ਲਿਆ। ਇਹਦੇ ਵਿੱਚ ਵਰਤਾਂਗੇ ਆਪਾਂ ਟਰਾਂਸਪੇਰੈਂਟ ਸ਼ੀਟ। ਟਰਾਂਸਪੇਰੈਂਟ ਸ਼ੀਟ ਆਮ ਹੀ ਆਪਣੇ ਘਰ ਵਿੱਚ ਪਈ ਹੁੰਦੀ ਹੈ। ਦੇਖੋ, ਆਪਾਂ ਨੂੰ ਇਹ ਚਾਹੀਏ ਤਾਂ ਇਹ ਬਾਜ਼ਾਰ 'ਚੋਂ ਵੀ ਮਿਲ ਜਾਂਦੀ ਹੈ। ਅਕਸਰ ਆਪਾਂ ਇਹ ਚੀਜ਼ਾਂ ਦੇ ਪੈਸੇ ਲਾਉਂਦੇ ਹਾਂ, ਕਮ ਸੇ ਕਮ ਇਹ ਚੀਜ਼ ਲੈ ਕੇ ਆਵਾਂਗੇ ਤਾਂ ਆਪਾਂ ਨੂੰ 400-500 ਦੀ ਮਿਲੂਗੀ। ਘਰ ਵਿੱਚ ਤੁਹਾਨੂੰ ਫ੍ਰੀ 'ਚ ਬਣਾ ਕੇ ਦਿਖਾਵਾਂਗੇ ਜੀ, ਬਿਲਕੁਲ ਸੇਮ ਬਾਜ਼ਾਰ ਵਰਗੀ। ਆਪਾਂ ਜਿਹੜੀ ਟਰਾਂਸਪੇਰੈਂਟ ਸ਼ੀਟ ਲੈਤੀ ਹੈ, ਦੇਖੋ, ਉਹ ਆਪਾਂ ਆਲੇ ਦੁਆਲੋਂ ਸਾਰਾ ਮਿਣ ਕੇ ਉਸ ਹਿਸਾਬ ਨਾਲ ਲੈਤੀ ਹੈ। ਆਪਣੇ ਕੋਲੇ ਆਇਆ ਜੀ 18 ਇੰਚ, 18 ਇੰਚ ਇਹ ਆਇਆ। ਤੇ ਜਿਹੜਾ ਆਪਾਂ ਵਿਚਾਲੇ ਹੀ ਹਿੱਸਾ ਰੱਖਿਆ ਸੀ 4 ਇੰਚ, 4.5 ਇੰਚ, ਓਨਾ ਆਪਾਂ ਉਹਦੀ ਚੌੜਾਈ ਰੱਖੀ ਹੈ ਟਰਾਂਸਪੇਰੈਂਟ ਸ਼ੀਟ ਦੀ। ਦੇਖੋ, ਉਸ ਤੋਂ ਬਾਅਦ ਆਪਾਂ ਐਡੀ ਵੱਡੀ ਉਹ ਜਿੱਪ ਲੈਣੀ ਹੈ, ਜਿੱਡੀ ਆਪਣੀ ਇਹ ਸ਼ੀਟ ਹੈ ਉਸ ਹਿਸਾਬ ਨਾਲ ਹੀ ਆਪਾਂ ਜਿੱਪ ਲਵਾਂਗੇ। ਇਹਦੇ ਉੱਤੇ ਆਪਾਂ ਜਿੱਪ ਲਾਵਾਂਗੇ ਕਿਉਂਕਿ ਇਹ ਬਹੁਤ ਵਧੀਆ ਸ਼ੀਟ ਹੁੰਦੀ ਹੈ, ਬਹੁਤ ਹਾਰਡ ਹੁੰਦੀ ਹੈ, ਇਹ ਕੋਈ ਐਂ ਨਹੀਂ ਵੀ ਫਟ ਜੂਗੀ। ਜੇ ਤੁਸੀਂ ਇਹ ਨਹੀਂ ਲਾਉਣੀ ਚਾਹੁੰਦੇ ਤਾਂ ਤੁਸੀਂ ਇਹਦੀ ਜਗ੍ਹਾ ਤੇ ਇੰਨਾ ਹੀ ਕੱਪੜਾ ਲੈ ਸਕਦੇ ਹੋ, ਉਹ ਵੀ ਤੁਸੀਂ ਫੋਮ ਸ਼ੀਟ ਪਾ ਕੇ ਦੇਖੋ ਉਹਨੂੰ ਇਸ ਤਰ੍ਹਾਂ ਤਿਆਰ ਕਰ ਸਕਦੇ ਹੋਗੇ, ਜਿਵੇਂ ਕਿ ਆਪਾਂ ਨੀਚੇ ਕੱਪੜਾ ਲੈਤਾ ਬੇਸ ਵਾਸਤੇ ਉਸ ਹਿਸਾਬ ਨਾਲ। ਉਸ ਤੋਂ ਬਾਅਦ ਦੇਖੋ ਜੀ, ਦੂਸਰੀ ਸਾਈਡ ਤੇ ਆਪਾਂ ਇੱਕ ਸਾਈਡ ਜਿਹੜੀ ਆਪਾਂ 5 ਇੰਚ ਦੀ ਛੱਡੀ ਹੈ, ਉਸ ਨੂੰ ਆਪਾਂ ਨਾ ਇਹ ਆਊਗੀ ਉੱਪਰਲੀ ਸਾਈਡ ਤੇ, ਇਹ ਆਪਾਂ ਕੋਈ ਵੀ ਗੋਟਾ ਪੱਤੀ ਜੋ ਵੀ ਆਪਣੇ ਕੋਲੇ ਕੁਛ ਪਿਆ, ਆਪਾਂ ਉਹਦੇ ਨਾਲ ਇਹਨੂੰ ਥੋੜ੍ਹਾ ਜਿਹਾ ਸਜਾਵਾਂਗੇ। ਇੱਕ ਆਪਾਂ ਇਹਦਾ ਬਣਾਵਾਂਗੇ ਜੀ ਉੱਪਰ ਹੈਂਡਲ। ਜਿਹੜਾ ਹੈਂਡਲ ਬਣਾਉਣਾ ਹੈ, ਦੇਖੋ, ਉਹ 3 ਇੰਚ ਪੱਟੀ ਚੌੜੀ ਲੈ ਕੇ ਵਿਚਾਲੇ ਆਪਾਂ ਉਹਦੇ ਵਿੱਚ ਪਾਈ ਹੈ ਜੀ ਇੱਕ ਸ਼ੀਟ। ਸ਼ੀਟ ਨੂੰ ਉਹ ਪਹਿਲਾਂ ਉਹਦੇ ਵਿੱਚ ਕਵਰ ਕਰ ਲਾਂਗੇ, ਦੇਖੋ, ਆਲੇ ਦੁਆਲੋਂ ਬੰਦ ਕਰਕੇ, ਤਾਂ ਜੋ ਜਿਹੜੀ ਸ਼ੀਟ ਪਾਈ ਹੈ ਬਿਲਕੁਲ ਨਜ਼ਰ ਨਾ ਆਵੇ। ਤੇ ਇਹਦੇ ਉੱਤੇ ਦੇਖੋ, ਜਿਹੜਾ ਇਹ ਹੈਂਡਲ ਬਣਾ ਰਹੇ ਹਾਂ ਆਪਾਂ ਫੜਨ ਵਾਸਤੇ, ਇਹਦੇ ਉੱਤੇ ਵੀ ਆਪਾਂ ਥੋੜ੍ਹਾ ਜਿਹਾ ਬਰੀਕ ਗੋਟਾ, ਕੋਈ ਆਪਣੇ ਘਰੇ ਬਚੀਆਂ ਖੁਚੀਆਂ ਲੈਸਾਂ ਪਈਆਂ ਹੁੰਦੀਆਂ, ਆਪਾਂ ਉਹ ਇਹਦੇ ਉੱਤੇ ਲਾ ਸਕਦੇ ਹਾਂ। ਲੈਸ ਲਗਾਉਣ ਦੇ ਨਾਲ ਬਿਲਕੁਲ ਬਾਜ਼ਾਰ ਦੀ ਤਰ੍ਹਾਂ ਇਹਦੀ ਲੁੱਕ ਆਊਗੀ ਅਤੇ ਜਦੋਂ ਸਾਰੀ ਕੰਪਲੀਟ ਹੋ ਗਈ ਫਿਰ ਤੁਹਾਨੂੰ ਸਮਝ ਆਊਗੀ। ਵੀਡੀਓ ਚੰਗੀ ਤਰ੍ਹਾਂ ਦੇਖਿਓ ਜੀ, ਤਾਂ ਜੋ ਤੁਸੀਂ ਵੀ ਇਸ ਤਰ੍ਹਾਂ ਦੀਆਂ ਚੀਜ਼ ਘਰ ਵਿੱਚ ਬਣਾ ਸਕੋ ਅਤੇ ਆਪਣੇ ਪੈਸੇ ਬਚਾ ਸਕੋ। ਇਹ ਆਪਣੇ ਬੱਚਿਆਂ ਵਾਸਤੇ ਵੀ ਕੰਮ ਆਉਂਦੀ ਹੈ, ਆਪਣੇ ਵਾਸਤੇ ਵੀ ਕੰਮ ਆਉਂਦੀ ਹੈ, ਬਾਹਰ ਅੰਦਰ ਲੈ ਕੇ ਜਾਂਦੇ ਹਾਂ ਤਾਂ ਵੀ ਆਪਣੇ ਕੰਮ ਆਊਗੀ। ਆਪਣੇ ਕੋਲੇ ਪਈ ਸੀ ਜੀ ਬਰੀਕ ਇੱਕ ਛੋਟੀ ਜਿਹੀ ਲੈਸ, ਤਾਂ ਮੈਂ ਆਲੇ ਦੁਆਲੇ ਇਹਦੇ ਦੋਨਾਂ ਪਾਸੇ ਨਾ ਛੋਟੇ ਛੋਟੇ ਟੁਕੜੇ ਲਾਤੇ ਲੈਸ ਦੇ। ਛੋਟਾ ਜਿਹਾ ਟੁਕੜਾ ਆਪਣੇ ਕੋਲੇ ਹੋਰ ਪਿਆ ਸੀ, ਉਹ ਆਪਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਆਲੇ ਦੁਆਲੇ ਲਾਵਾਂਗੇ। ਪਹਿਲਾਂ ਆਪਾਂ ਜਿਹੜਾ ਇਹ ਹੈਂਡਲ ਬਣਾ ਰਹੇ ਹਾਂ ਫੜਨ ਵਾਸਤੇ, ਆਪਾਂ ਉਹਨੂੰ ਇੱਕ ਸੋਹਣੀ ਲੁੱਕ ਦੇਣ ਵਾਸਤੇ ਉਹਦੇ ਉੱਤੇ ਲੈਸ ਲਾ ਲੈਂਦੇ ਹਾਂ। ਦੇਖੋ, ਉਸ ਤੋਂ ਬਾਅਦ ਆਪਾਂ ਜਿੰਨਾ ਆਪਣਾ ਉਹ ਪੀਸ ਸੀਗਾ ਅਤੇ ਉਹਨਾਂ ਜਿਵੇਂ 8 ਇੰਚ ਉਹਦੀ ਚੌੜਾਈ ਸੀ, 8 ਇੰਚ ਦੀ ਆਪਾਂ ਇਹ 8 ਇੰਚ ਤੋਂ ਇਹ ਵਧਾ ਕੇ ਥੋੜ੍ਹੀ ਜਿਹੀ ਆਪਾਂ ਤਿਆਰ ਕੀਤੀ ਹੈ, ਤਾਂ ਜੋ ਉੱਪਰ ਫੜਨ ਵਾਸਤੇ ਆਪਣੇ ਕੰਮ ਆ ਜੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹ ਲਾਉਣੀ ਕਿਵੇਂ ਆ। ਦੇਖੋ, ਇੱਕ ਸਾਈਡ ਆਪਣੀ ਜਿਹੜੀ 5 ਇੰਚ ਦੀ ਮਿਣੀ ਸੀ ਆਪਾਂ ਉਹ ਲੈ ਲਈ। 5 ਇੰਚ ਵਾਲੀ ਮਿਣੀ ਦਾ ਉਹਦਾ ਸੈਂਟਰ ਕੱਢ ਲਿਆ। ਸੈਂਟਰ ਦੇ ਵਿੱਚ ਆਪਾਂ ਇਹ ਧਰ ਕੇ ਲਾਵਾਂਗੇ ਜੀ ਇਸ ਤਰ੍ਹਾਂ। ਉੱਪਰ ਦੇਖੋ, ਆਪਾਂ ਉੱਪਰ ਨੂੰ ਇਸ ਤਰ੍ਹਾਂ ਇਹ ਵਧਾ ਕੇ ਲਾਵਾਂਗੇ ਫੜਨ ਵਾਸਤੇ। ਥੋੜ੍ਹੀ ਥੋੜ੍ਹੀ 2.5 2.5 ਇੰਚ 'ਤੇ ਆਪਾਂ ਨਿਸ਼ਾਨ ਲਾ ਕੇ ਸਾਈਡਾਂ 'ਤੇ ਉੱਥੇ ਆਪਾਂ ਸੀਣਾ ਮਾਰਾਂਗੇ, ਬੰਦ ਕਰਾਂਗੇ ਇਹਨੂੰ ਅਤੇ ਉੱਪਰ ਇਹ ਫੜਨ ਵਾਸਤੇ ਆ ਜਾਊਗੀ। ਅਤੇ ਆਪਾਂ ਤੁਹਾਨੂੰ ਦੇਖੋ ਲਾਉਣੀ ਵੀ ਸਿਖਾਉਂਦੇ ਹਾਂ, ਲਾ ਕੇ ਦਿਖਾਵਾਂਗੇ, ਤਾਂ ਜੋ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਾ ਆਵੇ, ਤੁਸੀਂ ਆਰਾਮ ਦੇ ਨਾਲ ਹੀ ਇਹ ਚੀਜ਼ ਬਣਾ ਕੇ ਤਿਆਰ ਕਰ ਸਕੋ। ਦੇਖੋ, ਜਿਵੇਂ ਆਪਾਂ ਦੋ ਸੂਈਆਂ ਲੈ ਲੈਂਦੇ ਹਾਂ, ਇਹ ਆਪਾਂ ਤੁਹਾਨੂੰ ਦੱਸਣ ਵਾਸਤੇ ਲੈ ਰਹੇ ਹਾਂ ਤਾਂ ਜੋ ਆਪਣੀਆਂ ਭੈਣਾਂ ਬਣਾਉਣ, ਕੋਈ ਦਿੱਕਤ ਨਾ ਆਵੇ। ਵੈਸੇ ਤਾਂ ਇਹ ਇਸ ਤਰ੍ਹਾਂ ਹੀ ਲੱਗ ਜਾਂਦੀ ਹੈ ਜੀ। ਦੇਖੋ, ਆਪਾਂ ਦੋ ਸੂਈਆਂ ਲੈ ਕੇ ਇਹਨੂੰ ਹੈਂਡਲ ਨੂੰ ਪਹਿਲਾਂ ਐਂ ਖੜ੍ਹਾ ਦਾਂਗੇ। ਇਹਦੇ ਨਾਲ ਆਪਾਂ ਨੂੰ ਇਸ ਤਰ੍ਹਾਂ ਹੋ ਜਾਂਦਾ ਕਿ ਆਪਾਂ ਵਿਚਾਲੇ ਜਿਹੜਾ ਸੈਂਟਰ 'ਚ ਵਿੱਚ ਰੱਖਣਾ ਖੜ੍ਹਵਾਂ ਅਤੇ ਉਹ ਕਿੰਨਾ ਆਪਣੇ ਕੋਲੇ ਆਊਗਾ। ਅਤੇ ਦੇਖੋ ਜੀ, ਹੁਣ ਤੁਸੀਂ 2 ਇੰਚ 2.5 ਇੰਚ ਇੰਨਾ ਕੁ ਤੁਸੀਂ ਮਿਣ ਲੈਣਾ, ਉੱਥੇ ਤੁਸੀਂ ਨਿਸ਼ਾਨ ਲਾ ਦੇਣਾ ਦੋਨੇ ਸਾਈਡਾਂ 'ਤੇ। ਅਤੇ ਫਿਰ ਤੁਸੀਂ ਇੱਕ ਸਾਈਡ ਤੋਂ ਸੀਨ ਲੈ ਕੇ ਸੈਂਟਰ ਦੇ ਵਿੱਚ ਤੁਸੀਂ ਡਬਲ ਲਾ ਦਿਓ ਅਤੇ ਉਸ ਤੋਂ ਬਾਅਦ ਦੂਜੀ ਸਾਈਡ 'ਤੇ ਤੁਸੀਂ ਕੱਢ ਦਿਓ। ਇਸ ਤਰ੍ਹਾਂ ਦੇਖੋ, ਆਪਣੇ ਕੋਲੇ ਇਹ ਇੱਕ ਸਾਈਡ 'ਤੇ ਇਹ ਜੜਿਆ ਗਿਆ ਹੈਂਡਲ ਹੈ। ਉਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਦੂਜੀ ਸਾਈਡ 'ਤੇ ਜੜਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਪਲੀਜ਼। ਜਿਹੜੀਆਂ ਭੈਣਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਐਨੇ ਦੇਖੋ ਆਪਾਂ ਇਹ ਹੈਂਡਲ ਲਾ ਰਹੇ ਹਾਂ ਜੀ, ਐਨੇ ਤੁਸੀਂ ਦੇਖਦੇ ਦੇਖਦੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਤੇ ਲਓ ਜੀ, ਆਪਾਂ ਹੁਣ ਦੂਜੀ ਸਾਈਡ 'ਤੇ ਵੀ ਇਸ ਤਰ੍ਹਾਂ ਹੈਂਡਲ ਨੂੰ ਬੰਦ ਕਰਤਾ ਅਤੇ ਆਪਾਂ ਸੀਣਾ ਲਾਤੀਆਂ ਇਹਦੇ ਉੱਤੇ। ਦੇਖੋ, ਵਿਚਾਲੇ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੱਖ ਲਿਆ ਤਾਂ ਜੋ ਆਪਾਂ ਆਸਾਨੀ ਦੇ ਨਾਲ ਇਹਨੂੰ ਚੁੱਕੀਏ ਤਾਂ ਆਪਾਂ ਨੂੰ ਕੋਈ ਵੀ ਦਿੱਕਤ ਨਾ ਲੱਗੇ। ਜਿਵੇਂ ਕਿ ਤੁਸੀਂ ਬਾਜ਼ਾਰ ਦੇ ਵਿੱਚੋਂ ਇਸ ਤਰ੍ਹਾਂ ਦੀ ਕਿੱਟ ਲੈ ਕੇ ਆਉਂਦੇ ਹੋ, ਅਕਸਰ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਹੁੰਦਾ। ਹੁਣ ਦੇਖੋ ਜੀ, ਆਲੇ ਦੁਆਲੇ ਆਪਣੇ ਕੋਲੇ ਕੋਈ ਵੀ ਲੈਸ ਪਈ ਹੋਵੇ, ਚਾਹੇ ਚੌੜੀ ਹੈ ਚਾਹੇ ਬਰੀਕ ਹੈ, ਜੋ ਵੀ ਹੈ, ਆਪਾਂ ਇੱਕ ਸਾਈਡ ਤੋਂ ਜਿਹੜੀ ਆਪਾਂ 5 ਇੰਚ ਸਾਈਡ ਕੱਪੜਾ ਲੈਤਾ ਸੀਗਾ, ਇੱਕ ਸਾਈਡ ਦਾ ਮਿਣਿਆ ਸੀਗਾ, ਉੱਥੇ ਉੱਥੇ ਇੱਕ ਸਾਈਡ 'ਤੇ ਲਾਉਣੀ ਆਪਾਂ ਇਹ। ਦੂਜੀ ਸਾਈਡ ਆਪਾਂ ਇਸ ਤਰ੍ਹਾਂ ਰੱਖ ਦਾਂਗੇ। ਜਿਹੜੀ 5 ਇੰਚ ਵਾਲੀ ਸਾਈਡ ਹੈ, ਇਹ ਆਊਗੀ ਆਪਣੀ ਉੱਪਰਲੀ ਸਾਈਡ। ਇਹ ਆਪਾਂ ਤਾਂ ਸੋਹਣੀ ਬਣਾ ਰਹੇ ਹਾਂਗੇ। ਥੋੜ੍ਹੀ ਥੋੜ੍ਹੀ ਆਪਾਂ ਦੇਖੋ ਜੀ ਛੱਡ ਦਾਂਗੇ ਜਗ੍ਹਾ, ਤਾਂ ਜੋ ਜਦੋਂ ਆਪਾਂ ਸੀਨ ਲਾਈਏ ਇੱਥੇ ਆਪਣੀ ਜਿਹੜੀ ਲੈਸ ਹੈ ਉਹ ਸੀਨ ਦੇ ਵਿੱਚ ਨਾ ਆਵੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਗੈਪ ਛੱਡਿਆ ਹੈਗਾ, ਅੱਧੇ ਕੁ ਇੰਚ ਦਾ ਮਾਰਜਨ ਛੱਡਤਾ। ਅਤੇ ਉਸ ਤੋਂ ਬਾਅਦ ਆਪਾਂ ਚਾਰੋਂ ਸਾਈਡਾਂ 'ਤੇ ਲੈਸ ਲਾ ਕੇ ਇਹਨੂੰ ਫਿਨਿਸ਼ ਕਰਤਾ। ਇਹਦੇ ਨਾਲ ਸਫਾਈ ਆਊਗੀ, ਸੋਹਣਾ ਬਣੂਗਾ ਅਤੇ ਵਧੀਆ ਬਣੂਗਾ। ਅਤੇ ਨਾਲੇ ਦੇਖੋ ਜੀ, ਟੋਟੇ ਫੋਟੇ ਲੈਸ ਦੇ ਅਕਸਰ ਆਪਣੇ ਘਰਾਂ ਦੇ ਕੋਲ ਵਿੱਚ ਪਈ ਹੁੰਦੇ ਨੇ, ਸੂਟਾਂ ਨਾਲੋਂ ਬਚਦੇ। ਕੋਈ ਵੀ ਕਿਸੇ ਵੀ ਕਿਸਮ ਦੀ ਲੈਸ ਆਪਣੇ ਕੋਲੇ ਬਚੀ ਪਈ ਹੈ ਤਾਂ ਆਪਾਂ ਇਹਨੂੰ ਸੋਹਣੀ ਲੁੱਕ ਦੇਣ ਵਾਸਤੇ ਲੈਸ ਲਗਾ ਸਕਦੇ ਹਾਂ। ਲਓ ਜੀ, ਉਸ ਤੋਂ ਬਾਅਦ ਦੇਖੋ ਆਪਾਂ ਚਾਰੇ ਸਾਈਡਾਂ 'ਤੇ ਲੈਸ ਲਾਤੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਨੂੰ। ਦੇਖੋ, ਜਿਹੜਾ ਲੈਸ ਨੂੰ ਆਪਾਂ ਟੋਟੇ ਨੂੰ ਆਪਾਂ ਕੱਟਾਂਗੇ ਤਾਂ ਇਹਨੂੰ ਫੋਲਡ ਕਰਕੇ ਲਾਵਾਂਗੇ ਤਾਂ ਜੋ ਜਿਹੜੇ ਲੈਸ ਦੇ ਧਾਗੇ ਵਗੈਰਾ ਹੁੰਦੇ ਨੇ ਉਹ ਨਾ ਨਿਕਲਣ। ਪੱਕਾ ਕਰਨ ਤੋਂ ਬਾਅਦ ਦੇਖੋ ਜੀ, ਹੁਣ ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡੀ ਦਿੱਤੀ ਜਿੱਥੇ ਆਪਣੀ ਸੀਨ ਆਊਗੀ। ਆਪਣੇ ਕੋਲੇ ਇਸ ਤਰ੍ਹਾਂ ਦਾ ਇੱਕ ਪੀਸ ਬਣ ਕੇ ਤਿਆਰ ਹੋ ਗਿਆ ਜੀ ਇੱਕ ਸਾਈਡ 'ਤੇ। ਅਤੇ ਹੁਣ ਆਪਾਂ ਜਿਹੜੀ ਦੂਸਰੀ ਪੱਟੀ ਤਿਆਰ ਕੀਤੀ ਸੀ ਟਰਾਂਸਪੇਰੈਂਟ ਵਾਲੀ ਸ਼ੀਟ ਵਾਲੀ, ਅਤੇ ਹੁਣ ਆਪਾਂ ਉਹ ਲਾਵਾਂਗੇ। ਦੇਖੋ, ਹੁਣ ਆਪਾਂ ਉਹ ਉਲਟਾ ਕੇ ਧਰਨਾ ਇਹ ਪੀਸ। ਜਿਵੇਂ ਹੁਣ ਆਪਾਂ ਧਰਿਆ ਸੀ ਇਸ ਤਰ੍ਹਾਂ ਧਰਨਾ, ਦੂਜਾ ਪੀਸ ਲਾਵਾਂਗੇ ਉਦੋਂ ਆਪਾਂ ਇਸ ਤਰ੍ਹਾਂ ਪੀਸ ਧਰਨਾ ਜੀ। ਇਹ ਲੈਸ ਆਪਣੇ ਕੋਲੇ ਇਸ ਤਰ੍ਹਾਂ ਉੱਪਰ ਨੂੰ ਐਂ ਆਊਗੀ, ਆਪਾਂ ਐਂ ਮਾੜਾ ਜਿਹਾ ਦੇਖ ਲੈਣਾ ਹੈਗਾ। ਹੁਣ ਦੇਖੋ, ਜਿਹੜੀ ਟਰਾਂਸਪੇਰੈਂਟ ਸ਼ੀਟ ਲਾਵਾਂਗੇ ਉਹ ਲਾਵਾਂਗੇ ਜੀ ਆਪਾਂ ਵਿਚਾਲੇ ਜਿਹੜਾ ਪੀਸ ਆਪਾਂ 4 ਇੰਚ ਦਾ ਰੱਖਿਆ ਸੀਗਾ, ਉੱਥੇ ਆਪਾਂ ਉਹ ਸ਼ੀਟ ਲਾਵਾਂਗੇ। ਇੱਕ ਸਾਈਡ ਆਪਣੀ 5 ਇੰਚ ਵਾਲੀ ਥੱਲੇ ਆ ਜੂਗੀ, ਇੱਕ ਸਾਈਡ 5 ਇੰਚ ਵਾਲੀ ਆਪਣੇ ਉੱਪਰ ਆ ਜੂਗੀ। ਜਿਹੜੀ ਆਪਣੇ ਕੋਲੇ ਸੈਂਟਰ ਕੱਢਿਆ ਸੀ ਵਿਚਾਲੇ, ਉੱਥੇ ਆਪਾਂ ਟਰਾਂਸਪੇਰੈਂਟ ਸ਼ੀਟ ਲਾਵਾਂਗੇ, ਉੱਥੇ ਉਹ ਆਪਣੀ ਉੱਥੇ ਆਊਗੀ। ਦੇਖੋ, ਜਿਹੜੀ ਟਰਾਂਸਪੇਰੈਂਟ ਸ਼ੀਟ ਹੈ ਉੱਥੇ ਆਪਾਂ 2 ਇੰਚ ਦੀ ਪੱਟੀ ਲੈਤੀ ਹੈ ਜੀ, ਡਬਲ ਕਰਕੇ ਲਾ ਦਾਂਗੇ। ਡਬਲ ਕਰਕੇ ਅਤੇ ਦੂਜੀ ਸਾਈਡ 'ਤੇ ਉਹਨੂੰ ਘੁਮਾ ਦਾਂਗੇ ਅਤੇ ਫਿਰ ਉਸ ਤੋਂ ਬਾਅਦ ਇੱਥੇ ਆਪਾਂ ਲਾਵਾਂਗੇ ਜਿੱਪ। ਇਹ ਪੱਟੀ ਆਪਾਂ ਲਾਉਣ ਤੋਂ ਬਾਅਦ ਹੁਣ ਆਪਾਂ ਜਿੱਪ ਲਾਵਾਂਗੇ। ਦੇਖੋ, ਮੇਰੇ ਕੋਲੇ ਜਿੱਪ ਪਈ ਸੀ, ਪਰ ਜਿੱਪ ਮੇਰੇ ਲਵੇ ਪੁਰਾਣੀ ਪਈ ਸੀ, ਆਪਾਂ ਉਹੀ ਜਿੱਪ ਲਾ ਰਹੇ ਹਾਂ ਇਹਦੇ ਵਿੱਚ। ਤੁਹਾਡੇ ਕੋਲੇ ਵੀ ਕੋਈ ਇਸ ਤਰ੍ਹਾਂ ਦੀ ਜਿੱਪ ਪਈ ਹੈ। ਕਈ ਵਾਰ ਕੀ ਹੁੰਦਾ ਜੀ, ਆਪਣੇ ਕੋਲੇ ਵੇਸਟ ਕੋਈ ਬੈਗ ਫਟ ਫੁੱਟ ਜਾਂਦੇ ਆ, ਆਪਾਂ ਜਿੱਪਾਂ ਲਾਹ ਕੇ ਰੱਖ ਲੈਂਦੇ ਹਾਂ, ਉਹੀ ਜਿੱਪਾਂ ਇਹਦੇ ਵਿੱਚ ਕੰਮ ਆ ਜਾਂਦੀਆਂ ਨੇਗੀਆਂ। ਦੇਖੋ, ਮੈਂ ਤਾਂ ਇਹ ਚੀਜ਼ਾਂ ਬਿਲਕੁਲ ਨਹੀਂ ਸਿੱਟਦੀ, ਮੈਂ ਤਾਂ ਨਾ ਇਹਨਾਂ ਨੂੰ ਬਹੁਤ ਸਾਂਭ ਸਾਂਭ ਕੇ ਰੱਖਦੀ ਹੁੰਦੀ ਹਾਂ, ਜੋ ਵੀ ਮੇਰੇ ਲਵੇ ਕੋਈ ਵੀ ਮਟੀਰੀਅਲ ਕਿਸੇ ਕਿਸਮ ਦਾ ਬਚ ਜਾਂਦਾ। ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਹਦਾ ਸੈਂਟਰ ਲੈ ਲਿਆ।
ਉਸ ਤੋਂ ਬਾਅਦ ਆਪਾਂ ਇਹਦਾ ਸੈਂਟਰ 'ਤੇ ਨਿਸ਼ਾਨ ਲਾਇਆ ਹੀ ਹੋਇਆ ਸੀ। ਇੱਥੇ ਦੇਖੋ, ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਇੱਕ ਸੂਈ ਨਾਲ ਖੜਾਤਾ। ਉਸ ਤੋਂ ਬਾਅਦ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਜੀ, ਖੂੰਜੇ ਕੋਲੋਂ ਮੋੜ ਕੇ ਐਵੇਂ। ਇੱਥੇ ਵੀ ਇੱਕ ਸੂਈ ਲਾ ਦਿਓ। ਇਸੇ ਤਰ੍ਹਾਂ ਤੁਸੀਂ ਦੂਜੀ ਸਾਈਡ ਫੋਲਡ ਕਰ ਲਓ, ਦੂਜੀ ਸਾਈਡ 'ਤੇ ਵੀ ਇੱਕ ਸੂਈ ਲਾ ਦਿਓ। ਇਹਦੇ ਨਾਲ ਤੁਹਾਨੂੰ ਬਹੁਤ ਹੀ ਸੌਖਾ ਹੋ ਜਾਊਗਾ ਸੀਨ ਲਾਉਣਾ। ਲਓ, ਇਸ ਤਰ੍ਹਾਂ ਨਾ ਜਦੋਂ ਆਪਾਂ ਸੂਈਆਂ ਨਾਲ ਖੜਾ ਦਿੰਦੇ ਹਾਂ, ਫਿਰ ਆਪਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਜੀ, ਜੇ ਆਪਣੇ ਕੋਲੇ ਸ਼ੀਟ ਥੋੜ੍ਹੀ ਮੋਟੀ ਫਾਲਤੂ ਬਚਦੀ ਹੈ, ਨਿਸ਼ਾਨ ਤੋਂ ਬਾਹਰ ਆ ਰਹੀ ਹੈ, ਉੱਥੇ ਆਪਾਂ ਦੇਖੋ ਜੀ ਕੱਟ ਦਾਂਗੇ। ਇੱਕ ਨਿਸ਼ਾਨ 'ਤੇ ਧਰ ਕੇ ਇਹਨੂੰ ਆਪਾਂ ਘੁਮਾਉਂਦੇ ਹੋਏ ਟਰਾਂਸਪੇਰੈਂਟ ਸ਼ੀਟ ਨੂੰ ਆਪਾਂ ਇਸ ਤਰ੍ਹਾਂ ਲਗਾ ਦਾਂਗੇ। ਜੇਕਰ ਤੁਹਾਡੀ ਮਸ਼ੀਨ ਇਹ ਟਰਾਂਸਪੇਰੈਂਟ ਸ਼ੀਟ ਜਿਹੜੀ ਹੈਗੀ ਹੈ ਖਿੱਚਦੀ ਨਹੀਂ, ਤਾਂ ਤੁਸੀਂ ਇਹਦੇ ਉੱਤੇ ਨਾ ਜਿਹੜਾ ਨਿਊਜ਼ ਪੇਪਰ ਹੁੰਦਾ, ਅਖਬਾਰ ਕੋਈ ਵੀ ਜਾਂ ਕਾਪੀ ਦਾ ਪੇਜ ਕੋਈ ਵੀ ਲੈ ਲੈਣਾ ਕਾਗਜ਼, ਤਾਂ ਤੁਸੀਂ ਇਹਦੇ ਉੱਤੇ ਧਰ ਦਿਓ। ਅਤੇ ਉਸ ਤੋਂ ਬਾਅਦ ਦੇਖੋ ਇਹ ਫਾਟ ਦਾਂਗੇ ਆਪਾਂ ਲਾਹ ਕੇ, ਅਤੇ ਉਸ ਤੋਂ ਬਾਅਦ ਜਿਹੜੀ ਸੀਨ ਹੈ ਇਹ ਤੁਹਾਡੀ ਆਰਾਮ ਨਾਲ ਹੀ ਵੱਜ ਜੂਗੀ। ਅਤੇ ਥੋੜ੍ਹਾ ਥੋੜ੍ਹਾ ਹਲਕੇ ਜਿਹੇ ਹੱਥਾਂ ਨਾਲ ਪਿੱਛੋਂ ਖਿੱਚਿਓ। ਕਈ ਵਾਰ ਕੀ ਹੁੰਦਾ, ਕਈ ਨਾ ਮਸ਼ੀਨਾਂ ਆਪਣੇ ਕੋਲੇ ਸਿੰਪਲ ਹੁੰਦੀਆਂ, ਉਹ ਚੱਲਦੀਆਂ ਨਹੀਂ ਕਈ ਵਾਰ। ਤਾਂ ਦੇਖੋ ਜੇ ਮੇਰੀ ਮਸ਼ੀਨ ਹੈ ਨਾ, ਟਰਾਂਸਪੇਰੈਂਟ ਸ਼ੀਟ ਹੁੰਦੀ ਹੈ ਜਾਂ ਕੋਈ ਵੀ ਕੱਪੜਾ ਖਿੱਚਦੀ ਹੁੰਦੀ, ਮੈਂ ਵੀ ਅਕਸਰ ਫਿਰ ਥੋੜ੍ਹਾ ਜਿਹਾ ਪਿੱਛੋਂ ਖਿੱਚਦੀ ਹਾਂ, ਤਾਂ ਹੀ ਇਹ ਫਿਰ ਚੱਕਦੀ ਹੈ ਮਸ਼ੀਨ ਆਪਣਾ ਕੱਪੜਾ। ਲਓ ਜੀ, ਹੁਣ ਆਪਣੀਆਂ ਸਾਈਡਾਂ ਨੇ ਦੇਖੋ ਜਿਹੜੀਆਂ, ਹੁਣ ਆਪਾਂ ਫਾਲਤੂ ਜਿਹੜਾ ਕੱਪੜਾ ਮੈਂ ਕੱਟ ਦਿੰਦੀ ਹਾਂ। ਕੱਟਣ ਤੋਂ ਬਾਅਦ ਹੁਣ ਆਪਾਂ ਸਾਈਡਾਂ ਜਿਹੜੀਆਂ ਹੈਗੀਆਂ ਆਪਾਂ ਉਹ ਇਹਦੇ ਨਾਲ ਸੀਵਾਂਗੇ। ਇਹਨੂੰ ਆਪਾਂ ਦੇਖੋ ਇਸ ਤਰ੍ਹਾਂ ਲਾ ਲਿਆ, ਜਿਹੜਾ ਕਿ ਆਪਾਂ ਸੈਂਟਰ ਕੱਢਿਆ ਸੀਗਾ। ਹਰ ਇੱਕ ਚੀਜ਼ ਆਪਾਂ ਤੁਹਾਨੂੰ ਮਾੜੀ ਮਾੜੀ ਚੀਜ਼ ਦੇਖੋ ਜੀ ਜਿਹੜੀ ਹੈਗੀ ਆ ਸਮਝਾਉਂਦੇ ਹਾਂ, ਤਾਂ ਸਾਰੀ ਚੀਜ਼ ਦਾ ਤੁਹਾਨੂੰ ਨਾਪ ਲੈਣਾ ਦੱਸਦੇ ਹਾਂ ਕਿ ਇੰਨੀ ਚੀਜ਼ ਆਪਾਂ ਇਹ ਐਂ ਲੈਤੀ ਹੈ। ਉਸ ਤੋਂ ਬਾਅਦ ਆਪਾਂ ਐਂ ਮਿਣ ਕੇ ਅਤੇ ਇੰਨੀ ਆਪਾਂ ਜਿਹੜੀ ਟਰਾਂਸਪੇਰੈਂਟ ਸ਼ੀਟ ਲੈਤੀ ਹੈ ਉਹ ਲੈਤੀ ਹੈ। ਜੇਕਰ ਤੁਸੀਂ ਸਾਰੀ ਵੀਡੀਓ ਪੂਰੀ ਚੰਗੀ ਤਰ੍ਹਾਂ ਦੇਖਿਆ ਕਰੋਗੇ ਤਾਂ ਤੁਸੀਂ ਆਰਾਮ ਦੇ ਨਾਲ ਹੀ ਦੇਖੋ ਜੀ ਇਹ ਆਪਣੀ ਜਿਹੜੀ ਚੀਜ਼ ਹੈ, ਹਰ ਇੱਕ ਕੋਈ ਵੀ ਚੀਜ਼ ਆਪਾਂ ਬਣਾਉਣੀ ਸਿਖਾਉਂਦੇ ਹਾਂ ਤਾਂ ਤੁਸੀਂ ਆਰਾਮ ਦੇ ਨਾਲ ਹੀ ਬਣਾ ਸਕਦੇ ਹੋ। ਜੇਕਰ ਆਪਾਂ ਵੀਡੀਓ ਸਕਿੱਪ ਕਰ ਕਰ ਦੇਖਦੇ ਹਾਂ ਤਾਂ ਦੇਖੋ ਜੀ ਫਿਰ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ। ਜਦੋਂ ਵੀ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਕੋਈ ਬੈਗ ਬਣਾਈਏ, ਕੋਈ ਪਰਸ ਬਣਾਈਏ, ਕੋਈ ਕਿਸੇ ਵੀ ਕਿਸਮ ਦੀ ਕੋਈ ਸ਼ਰਟ ਬਣਾਉਣੀ ਹੈ, ਹੈ ਨਾ, ਕੁਛ ਵੀ ਬਣਾਉਂਦੇ ਹਾਂ, ਤਾਂ ਫਿਰ ਆਪਾਂ ਨੂੰ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਹੈ। ਜੇਕਰ ਆਪਾਂ ਪੂਰੀ ਵੀਡੀਓ ਦੇਖੀ ਹੋਊਗੀ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਸਮਝ ਵੀ ਆਊਗੀ, ਕਿਉਂਕਿ ਮੈਂ ਅਕਸਰ ਹਰ ਇੱਕ ਵੀਡੀਓ ਦੇ ਵਿੱਚ ਬਹੁਤ ਹੀ ਡੀਪਲੀ ਸਮਝਾਉਂਦੀ ਹੁੰਦੀ ਹਾਂ, ਤਾਂ ਜੋ ਨਾ ਹਰ ਇੱਕ ਚੀਜ਼ ਹਰ ਇੱਕ ਭੈਣ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਲਓ ਜੀ, ਹੁਣ ਤੁਹਾਨੂੰ ਦੇਖ ਕੇ ਅੰਦਾਜ਼ਾ ਹੋ ਗਿਆ ਹੋਣਾ ਕਿ ਦੇਖੋ ਤੁਸੀਂ, ਹੁਣ ਆਪਾਂ ਉੱਪਰਲੀ ਜਿੱਪ ਇਸ ਤਰ੍ਹਾਂ ਲਗਾਵਾਂਗੇ। ਆਈਡੀਆ ਤਾਂ ਆਪਾਂ ਨੂੰ ਦੇਖ ਕੇ ਹੋ ਜਾਂਦਾ, ਜਿਹੜੀਆਂ ਭੈਣਾਂ ਜਾਣਕਾਰ ਨੇ ਉਹਨਾਂ ਨੂੰ ਤਾਂ ਖਾਸ ਕਰਕੇ ਉਹਦੀ ਪਤਾ ਲੱਗ ਜਾਂਦਾ ਹੁੰਦਾ ਕਿ ਇਹ ਕਿਸ ਤਰ੍ਹਾਂ ਕਿਵੇਂ ਚੀਜ਼ ਆਊਗੀ। ਅੱਧਾ ਤਾਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਇਸ ਕਰਕੇ ਸਮਝਾਉਂਦੇ ਹੁੰਦੇ ਹਾਂ। ਦੇਖੋ, ਹੁਣ ਤੁਸੀਂ ਇਹਨੂੰ ਪੁੱਠਾ ਕਰ ਦੇਣਾ ਜੀ। ਇਹ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਪੁੱਠਾ ਕਰਾਂਗੇ। ਪੁੱਠਾ ਕਰਕੇ ਆਪਾਂ ਉੱਪਰਲੀ ਸਾਈਡ ਦੇ ਨਾਲ ਦੂਜੀ ਸਾਈਡ ਜਿਹੜੀ ਜਿੱਪ ਦੀ ਰਹਿ ਗਈ, ਉਹ ਇਹਦੇ ਨਾਲ ਅਟੈਚ ਕਰਾਂਗੇ। ਤੁਸੀਂ ਜਿੱਪ ਨੂੰ ਦੇਖੋ ਜੀ, ਇਹਦਾ ਕੁੰਡਾ ਕੱਢ ਕੇ ਵੱਖਰਾ ਤੁਸੀਂ ਇੱਕ ਸਾਈਡ ਇਹਦੇ ਨਾਲ ਲਾ ਦਿਓ ਅਤੇ ਇੱਕ ਸਾਈਡ ਦੂਜੀ ਸਾਈਡ ਨਾਲ ਲਾ ਦਿਓ। ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋਗੇ। ਕਈ ਵਾਰ ਕੀ ਹੁੰਦਾ, ਆਪਣੇ ਤੋਂ ਮੁੜ ਕੇ ਕੁੰਡਾ ਜਿਹੜਾ ਹੈਗਾ ਜਿੱਪ ਦਾ ਨਹੀਂ ਪੈਂਦਾ। ਵੈਸੇ ਅਕਸਰ ਅਸੀਂ ਤਾਂ ਪਾ ਹੀ ਲੈਂਦੇ ਹਾਂ, ਨਹੀਂ ਵੀ ਪੈਂਦਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ ਜੀ। ਦੇਖੋ, ਹੁਣ ਆਪਾਂ ਜਿਹੜੀ ਉੱਪਰਲੀ ਸਾਈਡ ਬਚ ਗਈ ਸੀ, ਆਪਾਂ ਉਹ ਵੀ ਨਾ ਸੂਈਆਂ ਦੇ ਨਾਲ ਇਸ ਤਰ੍ਹਾਂ ਹੀ ਖੜਾਵਾਂਗੇ। ਜਿੱਪ ਦੀ ਉੱਪਰਲੀ ਸਾਈਡ ਐਂ ਲਾਵਾਂਗੇ ਅਤੇ ਸੂਈ ਦੇ ਨਾਲ ਹੀ ਆਪਾਂ ਖੜਾ ਦਾਂਗੇ ਜੀ। ਪੂਰਾ ਪੂਰਾ ਆਪਾਂ ਪੀਸ ਲੈਤਾ, ਦੇਖੋ ਨਾ ਇਹਨੇ ਵਧਣਾ ਨਾ ਹੀ ਇਹਨੇ ਘਟਣਾ। ਹੁਣ ਆਪਾਂ ਇਹ ਇਸ ਤਰ੍ਹਾਂ ਹੀ ਲਗਾਵਾਂਗੇ। ਹੁਣ ਉੱਪਰਲੀ ਸਾਈਡ ਹੈ, ਦੇਖੋ ਆਪਣੀ ਜਿਹੜੀ ਹੈਗੀ ਹੈ ਸੀਨ ਇਸ ਤਰ੍ਹਾਂ ਹੀ ਲੱਗ ਜੂਗੀ। ਕਿੰਨੀ ਸੋਹਣੀ ਦੇਖੋ ਜੀ ਆਪਣੀ ਛੋਟੀ ਜਿਹੀ ਕਿੱਟ ਬਣ ਕੇ ਤਿਆਰ ਹੋ ਗਈ। ਆਪਾਂ ਤੁਹਾਨੂੰ ਸਾਰਾ ਸਮਾਨ ਇਹਦੇ ਵਿੱਚ ਪਾ ਕੇ ਦਿਖਾਵਾਂਗੇ। ਕਾਫੀ ਸਾਰਾ ਸਮਾਨ ਜਿਹੜਾ ਹੈਗਾ ਇਹਦੇ ਵਿੱਚ ਸਟੋਰ ਹੋ ਜਾਊਗਾ। ਅਕਸਰ ਆਪਣੀਆਂ ਭੈਣਾਂ ਨੂੰ ਮੇਕਅਪ ਕਿੱਟ ਦੀ ਲੋੜ ਪੈਂਦੀ ਹੈ ਅਤੇ ਆਪਣੇ ਜਿਹੜੀਆਂ ਛੋਟੇ ਬੱਚੇ ਹੁੰਦੇ ਆ, ਆਪਣੇ ਘਰ ਵਿੱਚ ਬੇਟੀਆਂ ਹੁੰਦੀਆਂ ਆਪਣੀਆਂ, ਉਹ ਵੀ ਦੇਖੋ ਇਹੋ ਜਿਹੀਆਂ ਚੀਜ਼ਾਂ ਭਾਲਦੀਆਂ ਨੇਗੀਆਂ ਕਿ ਅਸੀਂ ਸਾਡਾ ਸਮਾਨ ਹੈ ਇੱਧਰ ਉੱਧਰ ਨਾ ਰੁਲੇ, ਤਾਂ ਅਸੀਂ ਇੱਕ ਜਗ੍ਹਾ 'ਤੇ ਸਟੋਰ ਕਰਕੇ ਰੱਖ ਸਕੀਏ। ਅਤੇ ਇਸ ਕਰਕੇ ਆਪਾਂ ਤੁਹਾਨੂੰ ਦੋ ਤਰ੍ਹਾਂ ਦੀਆਂ ਬਣਾਉਣੀਆਂ ਸਿਖਾਵਾਂਗੇ। ਇੱਕ ਆਪਾਂ ਇਹ ਵਾਲੀ ਬਣਾਈ ਹੈ, ਦੂਜੀ ਆਪਾਂ ਹੋਰ ਤਰ੍ਹਾਂ ਦੀ ਬਣਾਵਾਂਗੇ। ਇਸ ਕਰਕੇ ਨਾ ਤੁਸੀਂ ਮਤਲਬ ਕਿ ਕੋਈ ਵੀ ਜਿਹੜੀ ਤੁਹਾਨੂੰ ਜ਼ਿਆਦਾ ਪਸੰਦ ਆਉਂਦੀ ਹੈ, ਉਹੀ ਤੁਸੀਂ ਬਣਾ ਕੇ ਰੱਖ ਸਕਦੇ ਹੋ। ਤੁਸੀਂ ਦੋਨੇ ਵੀ ਬਣਾ ਸਕਦੇ ਹੋ। ਦੇਖੋ ਜੀ, ਜਿੱਪ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਜਿੱਪ ਕੋਲੋਂ ਹੀ ਇਹਨੂੰ ਪਲਟਾਉਣਾ ਹੈਗਾ। ਜਿੱਪ ਕੋਲੋਂ ਪਲਟਾ ਕੇ ਸਿੱਧਾ ਕਰਕੇ ਅਤੇ ਫਿਰ ਜਿਹੜਾ ਆਪਾਂ ਇੱਕ ਬਾਅਦ ਵਿੱਚ ਆਪਾਂ ਇੱਕ ਪੱਟੀ ਲੈਤੀ ਹੈ, ਇਹ ਮੈਂ ਰੇਬ ਪੱਟੀ ਕੀਤੀ ਹੈ ਜੀ। ਆਪਾਂ ਰੇਬ ਪੱਟੀ ਕੱਟ ਕੇ ਲਾਈਏ ਨਾ, ਦੇਖੋ ਫਿਰ ਉਹਦੇ ਨਾਲ ਬਾਹਲੀ ਜ਼ਿਆਦਾ ਸਫਾਈ ਆਉਂਦੀ ਹੈ। ਰੇਬ ਪੱਟੀ ਕੀਤੀ ਹੈ, ਜਿਵੇਂ ਕਿ ਆਪਾਂ ਗਲੇ 'ਤੇ ਲੀਰ ਲਾਉਂਦੇ ਹੁੰਦੇ ਹਾਂ ਪਿਛਲੇ ਗਲੇ 'ਤੇ, ਉਸ ਹਿਸਾਬ ਨਾਲ ਆਪਾਂ ਰੇਬ ਕੱਪੜਾ ਕੱਟ ਕੇ ਅਤੇ ਆਪਾਂ ਇਸ ਤਰ੍ਹਾਂ ਲਗਾਵਾਂਗੇ ਜੀ ਇਹ ਸਾਰੀਆਂ ਸਾਈਡਾਂ 'ਤੇ। ਫਿਰ ਇਹ ਦੂਸਰੀ ਸਾਈਡ 'ਤੇ ਆਪਾਂ ਇਹਨੂੰ ਪਲਟਾ ਦਾਂਗੇ, ਤਾਂ ਫਿਰ ਇਹਦੇ ਨਾਲ ਬਹੁਤ ਹੀ ਸੋਹਣਾ ਇੱਕ ਆਪਣਾ ਇਹਦੇ ਨਾਲ ਸਫਾਈ ਆਊਗੀ। ਅਤੇ ਇਹ ਤੁਹਾਨੂੰ ਆਪਾਂ ਲਾਉਣੀ ਵੀ ਦੱਸ ਦਿੰਦੇ ਹਾਂ ਕਿ ਆਪਾਂ ਇਹ ਕਿਵੇਂ ਲਾਉਣੀ ਹੈ। ਡਬਲ ਆਪਾਂ ਪੱਟੀ ਕੀਤੀ ਹੈ ਜੀ, ਮੈਂ ਥੋੜ੍ਹੀ ਜਿਹੀ ਚੌੜੀ ਪੱਟੀ ਲੈਤੀ ਸੀ। ਡਬਲ ਕਰਨ ਤੋਂ ਬਾਅਦ ਨਾ ਜੋ ਦੂਜੀ ਸਾਈਡ 'ਤੇ ਆਪਾਂ ਪਲਟਾਉਂਦੇ ਹਾਂ ਤਾਂ ਆਪਾਂ ਨੂੰ ਵਿੱਚ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ। ਡਬਲ ਵਾਲਾ ਪਾਸਾ ਹੀ ਦੇਖੋ, ਜਿੱਧਰੋਂ ਆਪਾਂ ਡਬਲ ਕੀਤੀ ਹੁੰਦੀ ਹੈ, ਦੂਹਰੀ ਕੀਤੀ ਹੁੰਦੀ ਹੈ, ਉਹ ਆਪਾਂ ਇਹਦੇ ਨਾਲ ਲਾਤਾ। ਉਸ ਤੋਂ ਬਾਅਦ ਆਰਾਮ ਦੇ ਨਾਲ ਹੀ ਦੂਜੀ ਸਾਈਡ ਪਲਟੀ ਜਾਊਗੀ ਅਤੇ ਆਰਾਮ ਦੇ ਨਾਲ ਹੀ ਆਪਣੀ ਜਿਹੜੀ ਹੈਗੀ ਜੀ ਪੱਟੀ ਲੱਗੂਗੀ ਅਤੇ ਸਫਾਈ ਵੀ ਬਹੁਤ ਆਊਗੀ। ਇਸੇ ਤਰ੍ਹਾਂ ਖੂੰਜਿਆਂ ਕੋਲੋਂ ਵੀ ਇਹ ਦੇਖੋ, ਆਪਾਂ ਇਸ ਤਰ੍ਹਾਂ ਹੀ ਖੂੰਜੇ ਕੋਲੋਂ ਵੀ ਫੋਲਡ ਕਰਾਂਗੇ ਇਸ ਤਰ੍ਹਾਂ ਅਤੇ ਇਸੇ ਤਰ੍ਹਾਂ ਆਪਾਂ ਦੂਜੀ ਸਾਈਡ 'ਤੇ ਪਲਟਾ ਦਾਂਗੇ ਇਹਨੂੰ।
ਦੂਜੀ ਸਾਈਡ 'ਤੇ ਆਪਾਂ ਨੂੰ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ। ਜੇ ਆਪਾਂ ਜਿੱਪ ਕੋਲੋਂ ਕਰਨਾ ਤਾਂ ਦੇਖੋ ਉੱਥੋਂ ਪੱਕਾ ਕਰਨ ਵਾਸਤੇ, ਜਿੱਪ ਕੋਲੋਂ ਨਹੀਂ ਮਸ਼ੀਨ ਚੱਲਦੀ ਤਾਂ ਆਪਾਂ ਪੱਕਾ ਕਰਨ ਵਾਸਤੇ ਚੰਗੀ ਤਰ੍ਹਾਂ ਸੂਈ ਧਾਗੇ ਦੇ ਨਾਲ ਕਰ ਦਾਂਗੇ। ਉਸ ਤੋਂ ਬਾਅਦ ਅਤੇ ਬਾਕੀ ਸਾਰਾ ਕੰਮ ਦੇਖੋ ਜੀ ਆਪਾਂ ਇਹ ਮਸ਼ੀਨ 'ਤੇ ਕਰ ਲੈਂਦੇ ਆਂਗੇ। ਲਓ ਜੀ, ਇਸ ਤਰ੍ਹਾਂ ਦੇਖੋ ਲਾਉਣ ਨਾਲ ਨਾ ਬਹੁਤ ਹੀ ਜ਼ਿਆਦਾ ਸਫਾਈ ਆਊਗੀ ਅਤੇ ਬਹੁਤ ਹੀ ਵਧੀਆ ਆਪਣੀ ਕਿੱਟ ਬਣ ਕੇ ਤਿਆਰ ਹੋਊਗੀ। ਫਰੀ ਦੇ ਵਿੱਚ ਆਪਾਂ ਕਿੱਟ ਬਣਾਈ ਹੈ ਜੀ। ਅਕਸਰ ਆਪਣੇ ਕੋਲੇ ਐਵੇਂ ਦੇ ਕੱਪੜੇ ਦੇਖੋ ਪਏ ਹੁੰਦੇ ਨੇ, ਲੈਸਾਂ ਦੇ ਪੀਸ ਵੀ ਪਏ ਹੁੰਦੇ ਨੇ ਅਤੇ ਜਿਹੜੀ ਆਪਾਂ ਟਰਾਂਸਪੇਰੈਂਟ ਸ਼ੀਟ ਲਾਈ ਹੈ, ਤੁਸੀਂ ਇਹ ਲਾਉਣੀ ਚਾਹੋ ਤਾਂ ਤੁਸੀਂ ਇਹ ਲਾ ਸਕਦੇ ਹੋ, ਨਹੀਂ ਤਾਂ ਜੀ ਤੁਸੀਂ ਇਹਦੀ ਜਗ੍ਹਾ 'ਤੇ ਕੱਪੜਾ ਵੀ ਲਾ ਸਕਦੇ ਹੋ। ਜਿੰਨਾ ਕਿ ਆਪਾਂ ਇਹਦੇ ਉੱਤੇ ਲਗਾਇਆ 18 ਇੰਚ ਚੌੜਾ ਲਾਇਆ ਸੀ ਆਪਾਂ ਲੰਬਾ ਅਤੇ 4 ਇੰਚ 4.5 ਇੰਚ ਆਪਾਂ ਚੌੜਾ ਲਾਇਆ ਸੀ, ਉਸੇ ਹਿਸਾਬ ਨਾਲ ਤੁਸੀਂ ਇਹਦੀ ਜਗ੍ਹਾ 'ਤੇ ਕੱਪੜਾ ਲਾ ਸਕਦੇ ਹੋ। ਲਓ ਜੀ, ਹੁਣ ਆਪਾਂ ਜਿਹੜੀ ਸੀਨ ਉੱਪਰ ਲਾਈ ਸੀ ਨਾ, ਅਤੇ ਦੇਖੋ ਕਈ ਵਾਰ ਕਿਤੇ ਜਦੋਂ ਆਪਾਂ ਜਿੱਪ ਉਡਾਉਂਦੇ ਹਾਂ ਨਾ, ਇਹ ਜਿਹੜਾ ਪਾਸਾ ਹੈਗਾ ਜਿੱਪ ਦੀ ਸਾਈਡ ਬਚ ਜਾਂਦੀ ਹੈ, ਉਹਨੂੰ ਆਪਾਂ ਥੱਲੇ ਦਬਾ ਕੇ ਅਤੇ ਆਪਾਂ ਇਹਦੇ ਉੱਤੇ ਵੀ ਸੀਨ ਲਾ ਦਿੰਦੇ ਹਾਂ ਤਾਂ ਜੋ ਜਦੋਂ ਵੀ ਆਪਾਂ ਜਿੱਪ ਲਾਈਏ ਤਾਂ ਇਹ ਵਿੱਚ ਅੜਕੇ ਨਾ। ਕਈ ਵਾਰ ਕੀ ਹੁੰਦਾ, ਆਪਾਂ ਸਿੰਗਲ ਸੀਨ ਲਾਈ ਹੁੰਦੀ ਹੈ, ਜਿਹੜਾ ਜਿੱਪ ਦਾ ਵਿਚਲਾ ਪੀਸ ਹੁੰਦਾ ਲੱਗਿਆ ਹੋਇਆ ਜਿੱਪ ਦੀ ਸਾਈਡਾਂ 'ਤੇ, ਸਾਈਡਾਂ ਨੂੰ ਆਪਾਂ ਚੰਗੀ ਤਰ੍ਹਾਂ ਦਬਾ ਦੇ ਕੇ ਸੀਨ ਲਾ ਦਾਂਗੇ ਤਾਂ ਜੋ ਜਿੱਪ ਲਾਉਣ ਵੇਲੇ ਇਹ ਵਿੱਚ ਨਾ ਆਵੇ। ਦੇਖੋ ਜਿਹੜੀ ਲੈਸ ਸੀਗੀ, ਲੈਸ ਵੀ ਆਪਣੀ ਪੂਰੀ ਨਜ਼ਰ ਆ ਰਹੀ ਹੈ ਅਤੇ ਇਸੇ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡੀ ਸੀ ਤਾਂ ਜੋ ਆਪਾਂ ਜਿਹੜੀ ਸੀਨ ਲਾਉਣ ਵਾਸਤੇ ਸੀਨ ਲਾਈਏ ਤਾਂ ਆਰਾਮ ਨਾਲ ਸੀਨ ਲੱਗ ਜੇ ਅਤੇ ਆਰਾਮ ਨਾਲ ਹੀ ਆਪਣੀ ਜਿਹੜੀ ਹੈਗੀ ਜੀ ਲੈਸ ਹੈ ਬਿਲਕੁਲ ਨਜ਼ਰ ਆਵੇ। ਲਓ ਜੀ, ਆਪਣੀ ਜਿਹੜੀ ਕਿੱਟ ਹੈ ਬਣ ਕੇ ਤਿਆਰ ਹੋ ਗਈ, ਪੂਰੀ ਡੂੰਘੀ ਇਹ ਬਣੀ ਹੈ ਅਤੇ ਕਿੰਨੀ ਸੋਹਣੀ ਸਫਾਈ ਦੇ ਨਾਲ ਬਣੀ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ। ਇਸੇ ਤਰ੍ਹਾਂ ਆਪਾਂ ਤੁਹਾਨੂੰ ਦੂਜੀ ਬਣਾ ਕੇ ਦਿਖਾਵਾਂਗੇ ਤਾਂ ਫਿਰ ਆਪਾਂ ਦੋਨਾਂ ਵਿੱਚ ਸਮਾਨ ਪਾ ਕੇ ਦਿਖਾਵਾਂਗੇ। ਲਓ ਜੀ, ਦੇਖੋ ਕਿੰਨੀ ਸੋਹਣੀ ਇਹ ਬਣ ਕੇ ਤਿਆਰ ਹੋਈ ਹੈ। ਇਸੇ ਤਰ੍ਹਾਂ ਜਿਹੜੀ ਦੂਜੀ ਆਪਾਂ ਬਣਾਵਾਂਗੇ ਤਾਂ ਉਹ ਆਪਾਂ ਬਿਲਕੁਲ ਸਿੰਪਲ ਬਣਾਵਾਂਗੇ। ਇਹ ਜਿਵੇਂ ਦੇਖੋ ਆਪਣੇ ਘਰ 'ਚ ਛੋਟੀਆਂ ਕੁੜੀਆਂ ਹੁੰਦੀਆਂ, ਉਹ ਵੀ ਇਹ ਚੀਜ਼ ਵਰਤ ਸਕਦੀਆਂ ਜੀ। ਬੱਚਿਆਂ ਦੇ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਸੂਈਆਂ ਹੁੰਦੀਆਂ, ਕਲਿੱਪ ਹੁੰਦੇ ਹੈ, ਹੇਅਰ ਬੈਂਡ ਹੁੰਦੇ ਹੈ ਅਤੇ ਹੈ ਨਾ ਇਹ ਗੁੱਤ ਰਬੜ ਬੈਂਡ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਕਿਵੇਂ ਵੀ ਬੱਚੇ ਪਾ ਕੇ ਇਹਦੇ ਵਿੱਚ ਆਪਣੀ ਰੱਖ ਸਕਦੇ ਹੈਗੇ। ਅਤੇ ਇਹ ਜੇ ਆਪਾਂ ਚਾਹੀਏ, ਦੇਖੋ ਜਿਵੇਂ ਆਪਾਂ ਕੰਜਕ ਪੂਜਾ ਕਰਦੇ ਹੁੰਦੇ ਆਂਗੇ ਨਰਾਤਿਆਂ ਵੇਲੇ, ਉਦੋਂ ਵੀ ਆਪਾਂ ਇਹੋ ਜਿਹੀਆਂ ਕਿੱਟਾਂ ਬਣਾ ਕੇ ਅਕਸਰ ਛੋਟੇ ਬੱਚਿਆਂ ਨੂੰ ਦੇ ਸਕਦੇ ਹਾਂ ਜੀ। ਨਾਲੇ ਬੱਚੇ ਖੁਸ਼ ਹੋ ਜਾਂਦੇ ਆ, ਨਾਲੇ ਬੱਚਿਆਂ ਦੇ ਕੰਮ ਦੀ ਚੀਜ਼ ਬਣ ਜਾਂਦੀ ਹੈ। ਇਹਦੇ ਵਿੱਚ ਆਪਾਂ ਕੁਛ ਵੀ ਪਾ ਕੇ ਰੱਖ ਸਕਦੇ ਆਂਗੇ।
ਆਪਾਂ ਦੇਖੋ ਕੋਈ ਆਪਣੇ ਗਹਿਣਾ ਗੁਣਾ ਪਾਉਣਾ ਹੁੰਦਾ, ਉਹ ਵੀ ਉਹਦੀਆਂ ਚੀਜ਼ਾਂ ਵੀ ਆਪਾਂ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਜ਼ਰੂਰੀ ਕਿ ਆਪਾਂ ਇਹਦੇ ਵਿੱਚ ਇਹੀ ਚੀਜ਼ਾਂ ਪਾਉਣੀਆਂ ਨੇ। ਕੋਈ ਵੀ ਚੀਜ਼ ਦੇਖੋ ਜੀ, ਆਪਾਂ ਨਿੱਕੀ ਮੋਟੀ ਸਟੋਰ ਕਰਨ ਵਾਸਤੇ ਇਹ ਚੀਜ਼ ਵਰਤ ਸਕਦੇ ਹਾਂ। ਇਹਦੇ ਵਾਸਤੇ ਵੀ ਆਪਾਂ ਦੇਖੋ ਰੇਪ ਪੱਟੀ ਲੈਤੀ ਸੀ, ਰੇਪ ਪੱਟੀ ਲਾ ਕੇ ਇਹਦੇ 'ਤੇ ਸਿੱਧੀ ਵੀ ਲੱਗ ਜੂਗੀ। ਮੇਰੇ ਕੋਲ ਤਾਂ ਰੇਪ ਪੱਟੀ ਬਚੀ ਪਈ ਸੀ, ਆਪਾਂ ਉਹ ਲਾ ਲਈ। ਅਤੇ ਉਸ ਤੋਂ ਬਾਅਦ ਹੀ ਦੇਖੋ ਜੀ, ਜਿੱਪ ਵੀ ਮੇਰੇ ਕੋਲ ਵੈਸੇ ਪਈ ਸੀਗੀ, ਇਹਦੇ ਵਿੱਚ ਵੀ ਆਪਾਂ ਪੁਰਾਣੀ ਜਿੱਪ ਹੀ ਵਰਤੀ ਹੈ। ਅਤੇ ਇਸੇ ਤਰ੍ਹਾਂ ਦੇਖੋ ਜੀ, ਦੋਨੇ ਸਾਈਡਾਂ ਤਿਆਰ ਕਰਕੇ ਪਹਿਲਾਂ ਪੱਟੀਆਂ ਲਾਈਆਂ ਦੋਨੇ ਸਾਈਡਾਂ 'ਤੇ, ਫਿਰ ਇਸੇ ਤਰ੍ਹਾਂ ਧਰ ਕੇ ਆਪਾਂ ਜਿੱਪ ਲਾਤੀ। ਜਦੋਂ ਆਪਾਂ ਪੱਟੀ ਲਾਉਂਦੇ ਹਾਂ ਨਾ ਇਸ ਤਰ੍ਹਾਂ, ਤਾਂ ਜਿੱਪ ਲਾਉਣੀ ਆਪਾਂ ਨੂੰ ਬਹੁਤ ਹੀ ਆਸਾਨ ਹੋ ਜਾਂਦੀ ਹੈ। ਇੱਕ ਸੀਨ ਦੇ ਨਾਲ ਜਿਹੜੀ ਜਿੱਪ ਹੈ ਜੀ ਲੱਗ ਜਾਂਦੀ ਹੈ, ਕੋਈ ਆਪਾਂ ਨੂੰ ਬੈਠਵੀਂ ਸੀਨ ਲਾਉਣ ਦੀ ਲੋੜ ਨਹੀਂ ਪੈਂਦੀ। ਦੇਖੋ ਦੋਨੇ ਸਾਈਡਾਂ 'ਤੇ ਆਪਾਂ ਪੱਟੀਆਂ ਲਾ ਕੇ ਸੈਂਟਰ ਦੇ ਵਿੱਚ ਜਿੱਪ ਲਾਤੀ ਹੈ। ਐਕਸਟਰਾ ਜਿੱਪ ਆਪਾਂ ਜਿਹੜੀ ਹੈਗੀ ਜੀ ਫਾਲਤੂ ਕੱਟ ਦਾਂਗੇ। ਉਸ ਤੋਂ ਬਾਅਦ ਆਪਾਂ ਦੇਖੋ ਇਹਦੀਆਂ ਸਾਈਡਾਂ 'ਤੇ ਸੀਣਾ ਲਾਵਾਂਗੇ। ਜਿਹੜੀਆਂ ਸਾਈਡਾਂ 'ਤੇ ਸੀਣਾ ਲਾਉਣੀਆਂ ਨੇਗੀਆਂ, ਉਹਦੇ ਉੱਤੇ ਆਪਾਂ ਨਾਲ ਦੀ ਨਾਲ ਹੀ ਪੱਟੀ ਲਾਵਾਂਗੇ ਅਤੇ ਨਾਲ ਦੀ ਨਾਲ ਹੀ ਸੀਨ ਲਾਵਾਂਗੇ। ਜੇ ਤੁਸੀਂ ਚਾਹੋ ਤਾਂ ਤੁਸੀਂ ਪਹਿਲਾਂ ਸੀਣਾ ਲਾ ਸਕਦੇ ਹੋ, ਉਸ ਤੋਂ ਬਾਅਦ ਇਹ ਪੱਟੀ ਲਾ ਸਕਦੇ ਹੋ। ਮੈਂ ਦੇਖੋ ਜੀ ਨਾਲ ਦੀ ਨਾਲ ਇੱਕ ਸੀਨ ਦੇ ਵਿੱਚ ਹੀ ਇਹ ਕੰਮ ਕਰੂੰਗੀ, ਦੋ ਕੰਮ ਆਪਣੇ ਹੋ ਜਾਣੇ ਆ, ਨਾਲ ਦੀ ਨਾਲ ਸੀਨ ਵੀ ਲੱਗ ਜੂ ਅਤੇ ਨਾਲ ਨਾਲ ਆਪਣੀ ਪੱਟੀ ਵੀ ਲੱਗ ਜੂ। ਥੋੜ੍ਹੀ ਜਿਹੀ ਆਪਾਂ ਵਧਾ ਕੇ ਧਰਾਂਗੇ ਤਾਂ ਜੋ ਜਿੱਪ 'ਤੇ ਆਪਾਂ ਇਹਨੂੰ ਦੁਬਾਰਾ ਤੋਂ ਵਾਪਸ ਫੋਲਡ ਕਰ ਸਕੀਏ, ਕੁੰਡਾ ਜਿੱਪ ਦਾ ਬਿਲਕੁਲ ਨਿਕਲੇ ਨਾ। ਇਸ ਕਰਕੇ ਆਪਾਂ ਥੋੜ੍ਹੀ ਜਿਹੀ ਵਧਵੀਂ ਪੱਟੀ ਛੱਡ ਕੇ ਉਸ ਤੋਂ ਬਾਅਦ ਦੇਖੋ ਜੀ ਤਿੰਨੇ ਸਾਈਡਾਂ ਆਪਾਂ ਇਸ ਤਰ੍ਹਾਂ ਲਗਾ ਦਾਂਗੇ। ਇਹ ਆਪਣੇ 5 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜੂਗੀ ਅਤੇ ਸੋਹਣੀ ਬਹੁਤ ਬਣੂਗੀ। ਤੁਹਾਨੂੰ ਮੈਂ ਅਖੀਰ ਦੇ ਵਿੱਚ ਦਿਖਾਉਂਗੀ ਅਤੇ ਸਾਰਾ ਆਪਾਂ ਸਮਾਨ ਪਾ ਕੇ ਦਿਖਾਵਾਂਗੇ ਇਹਦੇ ਵਿੱਚ। ਜਦੋਂ ਦੇਖੋ ਆਪਾਂ ਬਾਹਰ ਅੰਦਰ ਜਾਂਦੇ ਹਾਂ, ਕੋਈ ਤੀਰਥ ਧਾਮ 'ਤੇ ਜਾਂਦੇ ਹਾਂ ਜੀ, ਘੁੰਮਣ ਫਿਰਨ ਜਾਂਦੇ ਹਾਂ ਕਿਤੇ ਵੀ, ਇਹ ਵਾਲੀ ਕਿੱਟ ਆਪਾਂ ਨੂੰ ਉਦੋਂ ਵੀ ਬਹੁਤ ਕੰਮ ਆਊਗੀ। ਇਹਦੇ ਵਿੱਚ ਦੇਖੋ ਆਪਾਂ ਮੇਕਅਪ ਦਾ ਸਮਾਨ ਕਿਵੇਂ ਮਰਜ਼ੀ ਪਾ ਕੇ ਆਪਣਾ ਲੈ ਜਾਈਏ। ਤਾਂ ਛੋਟੀ ਮੋਟੀ ਚੀਜ਼ ਦੇਖੋ ਆਪਾਂ ਨੂੰ ਅਕਸਰ ਕੀ ਹੁੰਦਾ, ਆਪਾਂ ਲਿਫਾਫਿਆਂ ਵਿੱਚ ਪਾਉਂਦੇ ਹਾਂ ਜਾਂ ਆਪਣੇ ਪਰਸ ਦੇ ਵਿੱਚ ਵੈਸੇ ਹੀ ਆਪਾਂ ਲਿਪਸਟਿਕ ਵਗੈਰਾ ਇਸ ਤਰ੍ਹਾਂ ਹੀ ਸਿੱਟ ਲੈਂਦੇ ਹਾਂ। ਕਈ ਵਾਰ ਤਾਂ ਕੀ ਹੁੰਦਾ ਜੀ, ਆਪਣੇ ਪਰਸ ਵੀ ਖਰਾਬ ਹੋ ਜਾਂਦੇ ਹੈ। ਜੇਕਰ ਆਪਾਂ ਇਹ ਛੋਟੀ ਜਿਹੀ ਚੀਜ਼ ਇਸ ਤਰ੍ਹਾਂ ਦੀ ਛੋਟੀ ਜਿਹੀ ਕਿੱਟ ਬਣਾ ਕੇ ਇਸ ਤਰ੍ਹਾਂ ਰੱਖ ਲਈਏ ਤਾਂ ਆਪਾਂ ਨੂੰ ਆਉਣ ਜਾਣ ਵੇਲੇ ਕਿਤੇ ਵੀ ਆਪਾਂ ਵਰਤੀਏ ਤਾਂ ਇਹ ਚੀਜ਼ ਬਹੁਤ ਵਧੀਆ ਰਹਿੰਦੀ ਹੈ। ਵੈਸੇ ਦੇਖੋ ਇਹਦੇ ਵਿੱਚ ਆਪਾਂ ਬੁਰਸ਼ ਪੇਸਟ ਪਾ ਕੇ ਵੀ ਬਾਹਰ ਅੰਦਰ ਲਿਜਾਂਦੇ ਹਾਂ ਤਾਂ ਉਦੋਂ ਵੀ ਆਪਾਂ ਇਹ ਚੀਜ਼ ਨੂੰ ਵਰਤ ਸਕਦੇ ਹੁੰਦੇ ਹੈਗੇ। ਥੋੜ੍ਹਾ ਜਿਹਾ ਵਧਵਾਂ ਜਿਹਾ ਸੀਗਾ ਦੇਖੋ ਸ਼ੀਟ, ਆਪਾਂ ਥੋੜ੍ਹੀ ਜਿਹੀ ਕੱਟਤੀ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਦੁਬਾਰਾ ਤੋਂ ਫੋਲਡ ਕਰਤਾ।
ਨਾਲੇ ਦੇਖੋ ਜੀ, ਇਹ ਪੱਟੀ ਲੱਗੀ ਹੋਈ ਸੋਹਣੀ ਲੱਗਦੀ ਹੈ। ਅਕਸਰ ਇਹੋ ਜਿਹੀਆਂ ਚੀਜ਼ਾਂ ਆਪਾਂ ਜਿਹੜੀਆਂ ਹੈਗੀਆਂ ਛੋਟੀਆਂ ਛੋਟੀਆਂ ਕਿੱਟਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹੁੰਦੇ ਹਾਂ, ਘਰ ਦੇ ਵਿੱਚ ਫਰੀ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਸਿਰਫ ਆਪਾਂ ਨੂੰ ਇੱਕ ਜਿੱਪ ਅਤੇ ਛੋਟੇ ਜਿਹੇ ਕੱਪੜੇ ਦੀ ਲੋੜ ਪਈ ਸੀ। ਦੋਨੇ ਆਪਣੀਆਂ ਕਿੱਟਾਂ ਜਿਹੜੀਆਂ ਹੈਗੀਆਂ ਜੀ ਬਣ ਕੇ ਤਿਆਰ ਹੋ ਗਈਆਂ। ਅਤੇ ਹੁਣ ਤੁਹਾਨੂੰ ਮੈਂ ਸਮਾਨ ਪਾ ਕੇ ਦਿਖਾਉਣੀ ਆ ਇਹਦੇ ਵਿੱਚ ਕਿ ਕਿੰਨਾ ਸਮਾਨ ਇਹਦੇ ਵਿੱਚ ਸਟੋਰ ਹੋ ਜਾਊਗਾ। ਦੇਖੋ, ਦੋ ਸੀਣਾਂ ਲੱਗੀਆਂ ਨੇ, ਦੋ ਸੀਣਾਂ ਦੇ ਵਿੱਚ ਹੀ ਆਪਣੀ ਜਿਹੜੀ ਇਹ ਕਿੱਟ ਹੈ ਇਹ ਬਣ ਕੇ ਤਿਆਰ ਹੋ ਗਈ। ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਸੋਹਣੀ ਚੀਜ਼ ਬਣਦੀ ਹੈ ਇਹ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਪਲੀਜ਼, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗੀਆਂ ਨੇਗੀਆਂ। ਲਓ ਜੀ, ਇਹ ਆਪਣੀ ਕਿੱਟ ਹੈ। ਦੇਖੋ, ਦੋ ਸੀਣਾਂ ਦੇ ਵਿੱਚ ਜਿਹੜੀ ਹੈਗੀ ਹੈ ਜੀ ਆਪਣੀ ਕਿੱਟ ਬਣ ਕੇ ਤਿਆਰ ਹੋ ਗਈ। ਕਿਵੇਂ ਮਰਜ਼ੀ ਆਪਾਂ ਹੁਣ ਇਹਨੂੰ ਵਰਤ ਸਕਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਸਮਾਨ ਪਾ ਕੇ ਦਿਖਾਉਣੇ ਆ ਕਿੰਨਾ ਸਾਰਾ ਸਮਾਨ ਸੀ ਜਿਹੜਾ ਕਿ ਇਹਦੇ ਵਿੱਚ ਸਟੋਰ ਹੋ ਗਿਆ। ਫਿਰ ਵੀ ਇੰਨੀ ਜਗ੍ਹਾ ਬਚੀ ਪਈ ਸੀਗੀ ਕਿ ਆਪਾਂ ਕੁਛ ਵੀ ਇਹਦੇ ਵਿੱਚ ਪਾ ਸਕਦੇ ਹਾਂ। ਕੋਈ ਆਪਾਂ ਇਹਦੇ ਵਿੱਚ ਦੇਖੋ ਜੀ ਕੰਘੇ ਵਗੈਰਾ ਪਾ ਕੇ ਰੱਖ ਦਈਏ, ਕੁਛ ਵੀ ਇਹਦੇ ਵਿੱਚ ਪਾ ਕੇ ਰੱਖ ਦਈਏ ਤਾਂ ਆਪਣਾ ਬਹੁਤ ਵਧੀਆ ਇੱਕ ਜਗ੍ਹਾ 'ਤੇ ਆਪਾਂ ਨੂੰ ਸਾਰਾ ਸਮਾਨ ਵੀ ਮਿਲ ਜਾਂਦਾ ਅਤੇ ਆਪਣੀ makeup kit ਹੈ ਜਿਹੜੀ ਛੋਟੀ ਜਿਹੀ ਬਣ ਕੇ ਦੇਖੋ ਜੀ ਤਿਆਰ ਹੋ ਗਈ। ਸਾਰਾ ਸਮਾਨ ਜਿਹੜਾ ਹੈਗਾ ਇਹਦੇ ਵਿੱਚ ਸਟੋਰ ਹੋ ਗਿਆ। ਲਓ ਜੀ, ਕਿੰਨੀ ਦੇਖੋ ਸਫਾਈ ਨਾਲ ਬਣੀ ਹੈ ਅਤੇ ਚਾਰੇ ਤਿੰਨੇ ਸਾਈਡਾਂ ਇਹਦੀਆਂ ਕਿੰਨੀਆਂ ਸੋਹਣੀਆਂ ਬਣੀਆਂ ਹੈ। ਬਿਲਕੁਲ ਬਾਜ਼ਾਰ ਦੀ ਤਰ੍ਹਾਂ ਲੱਗਦੀ ਹੈ, ਕੋਈ ਪਹਿਚਾਣ ਵੀ ਨਹੀਂ ਕਰ ਸਕਦਾ ਕਿ ਇਹ ਬਾਜ਼ਾਰ 'ਚੋਂ ਲਿਆਂਦੀ ਹੈ ਜਾਂ ਤੁਸੀਂ ਘਰੇ ਬਣਾਈ ਹੈ। ਇਸੇ ਤਰ੍ਹਾਂ ਦੇਖੋ ਜੀ, ਜਿਹੜੀ ਆਪਣੀ ਇਹ ਵਾਲੀ ਕਿੱਟ ਹੈ, ਇਹਦੇ ਵਿੱਚ ਵੀ ਤੁਹਾਨੂੰ ਮੈਂ ਸਮਾਨ ਪਾ ਕੇ ਦਿਖਾ ਦਿੰਦੀ ਹਾਂ। ਬਾਹਰ ਅੰਦਰ ਜਾਂਦੇ ਹਾਂ ਤਾਂ ਆਪਾਂ ਸਮਾਨ ਪਾਉਣਾ ਹੁੰਦਾ ਤਾਂ ਦੇਖੋ ਜੀ ਕਿੰਨਾ ਸਮਾਨ ਇਹਦੇ ਵਿੱਚ ਸਟੋਰ ਹੁੰਦਾ ਹੈਗਾ। ਅਤੇ ਨਾਲ ਇਹ ਵਾਲੀ ਕਿੱਟ ਆਪਣੇ ਪਰਸ ਵਿੱਚ ਹੀ ਆ ਜੂਗੀ ਅਤੇ ਆਪਾਂ ਨੂੰ ਅਲੱਗ ਵੀ ਬੈਗ ਵਿੱਚ ਵੀ ਪਾਲਣ ਦੀ ਲੋੜ ਨਹੀਂ ਪੈਂਦੀ ਅਤੇ ਵਰਤਣਾ ਹੁੰਦਾ ਬੈਗ ਆਪਾਂ ਪਰਸ ਵਿੱਚੋਂ ਕੱਢ ਕੇ ਕਿਵੇਂ ਮਰਜ਼ੀ ਵਰਤ ਸਕਦੇ ਹੁੰਦੇ ਹਾਂ ਜੀ ਇਹ ਸਮਾਨ। ਲਓ ਜੀ, ਹੁਣ ਆਪਾਂ ਦੇਖੋ ਛੋਟੇ ਬੱਚਿਆਂ ਨੇ ਚਾਹੀਦਾ ਹੁੰਦਾ ਆਪਾਂ ਨੂੰ ਚੀਜ਼ਾਂ ਪਾਉਣ ਵਾਸਤੇ, ਇਹ ਆਪਾਂ ਉਹਨਾਂ ਵਾਸਤੇ ਇਸ ਤਰ੍ਹਾਂ ਕਿਵੇਂ ਮਰਜ਼ੀ ਬੱਚਿਆਂ ਦੀਆਂ ਚੀਜ਼ਾਂ ਹੁੰਦੀਆਂ ਛੋਟੀਆਂ ਛੋਟੀਆਂ, ਆਪਾਂ ਇਹ ਪਾ ਕੇ ਰੱਖ ਸਕਦੇ ਹਾਂ। ਲਓ ਜੀ, ਦੋਨਾਂ ਚੀਜ਼ਾਂ 'ਚੋਂ ਕਿਹੜੀ ਤੁਹਾਨੂੰ ਜ਼ਿਆਦਾ ਪਸੰਦ ਆਈ ਹੈ ਜਾਂ ਤੁਹਾਨੂੰ ਦੋਨੇ ਪਸੰਦ ਆਈਆਂ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਦੋਨੇ ਇਹਨਾਂ 'ਚੋਂ ਕੋਈ ਵੀ ਤੁਸੀਂ ਬਣਾ ਕੇ ਵੀ ਜ਼ਰੂਰ ਦੇਖਿਓ ਜੀ, ਬਹੁਤ ਸੋਹਣੀ ਚੀਜ਼ ਬਣਦੀ ਹੈ। ਲਓ ਜੀ, ਆਪਣੀਆਂ ਦੋਨੇ ਚੀਜ਼ਾਂ ਨੇ, ਦੋਨੇ ਬਹੁਤ ਸੋਹਣੀਆਂ ਬਣੀਆਂ ਨੇ।